ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸੰਭਾਵਨਾਵਾਂ ਸਿਆਸਤ ਦੇ ਅੰਦਰ ਹਮੇਸ਼ਾ ਬਣੀਆਂ ਰਹਿੰਦੀਆਂ ਨੇ, ਵੱਡੇ ਉਲਟਫੇਰ ਹੁੰਦੇ ਆਏ ਤੇ ਹੁੰਦੇ ਵੀ ਰਹਿਣਗੇ। ਆਖਰ ਪੰਜਾਬ ਦੀ ਮੌਜੂਦਾ ਸਿਆਸਤ ਦੇ ਅੰਦਰ ਕੀ ਕੁਝ ਚੱਲ ਰਿਹਾ ਹੈ, ਹਾਲਾਤ ਕਿਸ ਤਰ੍ਹਾਂ ਦੇ ਆ, ਲੋਕ ਭਾਂਪਣਾ ਚਾਹੁੰਦੇ ਆ। ਇਸ ਤਰ੍ਹਾਂ ਦੀ ਜਗਿਆਸਾ ਦੇ ਨਾਲ ਲੋਕ ਬਾਰੀਆਂ ਵਿੱਚੋਂ, ਤਾਕੀਆਂ ਵਿੱਚੋਂ, ਗੱਲਾਂ ਵਿੱਚੋਂ ਫੋਨ ਕਰਕੇ ਇੱਕ ਦੂਜੇ ਨੂੰ ਪੁੱਛ ਰਿਹਾ ਹੈ ਕਿ ਪੰਜਾਬ ਦੀ ਮੌਜੂਦਾ ਸਿਆਸਤ ਦੇ ਅੰਦਰ ਚੱਲ ਕੀ ਰਿਹਾ ਹੈ, ਸਕੱਤਰਤ ਦੇ ਵਿੱਚ ਸੁੰਨਮਸਾਨ ਕਿਉਂ ਪਸਰੀ ਪਈ ਹੈ, ਸਰਕਾਰ ਦੇ ਅੰਦਰ ਹਿਲਜੁਲ ਕਿਉਂ ਨਹੀਂ ਵਿਖਾਈ ਦਿੰਦੀ, ਪੰਜਾਬ ਦੇ ਮੁੱਖ ਮੰਤਰੀ ਉਹ ਚੁੱਪ ਕਿਉਂ ਨਹੀਂ ਤੋੜਦੇ ਜਿਹੜੇ ਅਕਸਰ ਹੀ ਹਮੇਸ਼ਾ ਹੰਗਾਮੇ ਤੇ ਰੋਲੇ ਰੱਪਿਆਂ ਦੇ ਵਿੱਚ ਰਹਿੰਦੇ ਆ। ਆਖਰ ਕਿਸ ਤਰ੍ਹਾਂ ਦੇ ਸੁਨੇਹੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰ ਕੇ ਬੈਠੇ ਹੋਏ ਆ, ਕਿਸ ਤਰ੍ਹਾਂ ਬਹੁਤ ਸਾਰੇ ਓਐਸਡੀ, ਬਹੁਤ ਸਾਰੇ ਅਧਿਕਾਰੀਆਂ ਦੇ ਉੱਤੇ ਦਿੱਲੀ ਤੋਂ ਆ ਕੇ ਜਿਹੜੀ ਗਾਜ ਗਿਰਦੀ ਵਿਖਾਈ ਦੇ ਰਹੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਚਨਚੇਤ ਬੁਖਾਰ ਕਿਉਂ ਚੜ੍ਹ ਗਿਆ ਸੀ, ਆਖਰ ਕਿਹੜੀਆਂ ਬਿਮਾਰੀਆਂ ਨੇ ਸਹੇੜ ਲਿਆ ਕਿ ਜਿਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ ਤੇ ਵੱਡਾ ਬੋਝ ਬਣ ਗਿਆ ਕਿ ਉਹ ਹੁਣ ਪੰਜਾਬ ਦੇ ਲੋਕਾਂ ਨਾਲ ਆਪਣੇ ਦਿਲ ਦੇ ਰਾਜ ਸਾਂਝੇ ਨਹੀਂ ਕਰਨਾ ਚਾਹੁੰਦੇ। ਬਹੁਤ ਸਾਰੀਆਂ ਗੱਲਾਂ ਸਿਆਸਤ ਦੇ ਅੰਦਰ ਬਣਦੀਆਂ, ਟੁੱਟਦੀਆਂ, ਭੱਜਦੀਆਂ ਵਿਖਾਈ ਦੇ ਰਹੀਆਂ ਹੈ। ਆਖਰ ਕਿਹੜੀ ਸਿਆਸੀ ਪਾਰਟੀ ਦੇ ਅੰਦਰ ਵੱਡਾ ਸਿਆਸੀ ਧਮਾਕਾ ਹੋਣ ਵਾਲਾ ਹੈ, ਕਿਉਂਕਿ ਕਿਸੇ ਵੀ ਸਿਆਸੀ ਪਾਰਟੀ ਦੇ ਅੰਦਰ ਹਾਲਾਤ ਠੀਕ ਨਹੀਂ ਵਿਖਾਈ ਦਿੰਦੇ। ਅਕਾਲੀ ਦਲ ਆਪਣੀ ਅੰਦਰੂਨੀ ਲੜਾਈ ਦੇ ਵਿੱਚ ਦਿਖਾਈ ਦੇ ਰਿਹਾ, ਭਾਜਪਾ ਜਿਹੜੀ ਹੁਣੇ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕਰਕੇ ਆਈ ਹੈ, ਤਾਂ ਹੁਣ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਇੱਕ ਵੱਡਾ ਘਮਸਾਨ ਦਿਖਾਈ ਦੇ ਰਿਹਾ। ਕਾਂਗਰਸ ਦੇ ਅੰਦਰ ਵੀ ਕੋਈ ਬਹੁਤੇ ਚੰਗੇ ਹਾਲਾਤ ਜਿਹੜੇ ਆ ਉਹ ਠੀਕ ਵਿਖਾਈ ਨਹੀਂ ਦਿੰਦੇ। ਤਾਂ ਪੰਚਾਇਤੀ ਚੋਣਾਂ ਦੇ ਮਾਹੌਲ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਨੂੰ ਸਿਆਸੀ ਪਾਰਟੀਆਂ ਨੇ ਘੇਰ ਲਿਆ। ਤਾਂ ਸਭ ਤੋਂ ਪਹਿਲਾਂ ਚਰਚਾ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਦੇ ਮੀਡੀਆ ਡਾਇਰੈਕਟਰ ਬਲਤੇਜ ਪੰਨੂ ਵੱਲੋਂ ਕੀਤੀ ਗਈ ਉਸ ਸੰਵੇਦਨਾ ਦੀ, ਜਿਹੜੀ ਉਹਨਾਂ ਨੇ ਆਪਣੇ ਉਸ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ ਹੈ ਤੇ ਉਸ ਮੱਝ ਦਾ ਜ਼ਿਕਰ ਕੀਤਾ ਹੈ ਕਿ ਮੱਝ ਬਿਮਾਰ ਪੈ ਗਈ ਹੈ ਤੇ ਬਿਸ਼ਨੀ ਨੂੰ ਬਿਮਾਰ ਮੱਝ ਦਾ ਬਹੁਤ ਫਿਕਰ ਹੈ। ਉਹਨਾਂ ਨੇ ਜਿਹੜੀ ਸੰਵੇਦਨਾ ਸਾਂਝੀ ਕੀਤੀ ਹੈ ਉਸ ਦੇ ਵਿੱਚੋਂ ਥੋੜ੍ਹਾ ਹੰਕਾਰ ਵੀ ਝਲਕਦਾ ਹੈ, ਥੋੜ੍ਹਾ ਵਿਰੋਧੀ ਸਿਆਸੀ ਧਿਰ ਜਿਹੜੇ ਲੋਕ ਉਹਨਾਂ ਬਾਰੇ, ਉਹਨਾਂ ਦੀ ਸਰਕਾਰ ਬਾਰੇ, ਪੰਜਾਬ ਦੇ ਮੁੱਖ ਮੰਤਰੀ ਬਾਰੇ ਵੱਡੀਆਂ ਛੋਟੀਆਂ ਗੱਲਾਂ ਜੋੜ ਤੋੜ ਕੇ ਕਰ ਰਿਹਾ ਹੈ, ਉਹਨਾਂ ਨੂੰ ਵੀ ਸ਼ੀਸ਼ਾ ਵਿਖਾਉਣ ਦਾ ਕੰਮ ਬਲਤੇਜ ਪੰਨੂ ਨੇ ਕੀਤਾ ਹੈ। ਉਹਨਾਂ ਨੇ ਆਪਣੇ ਵਿਅੰਗ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਮੱਝ ਬਿਮਾਰ ਹੋ ਗਈ ਤੇ ਬਿਸ਼ਨੀ ਨੂੰ ਫਿਕਰ ਲੱਗ ਗਿਆ ਕਿ ਆਖਰ ਜੇ ਮੱਝ ਠੀਕ ਹੋ ਗਈ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਜਦੋਂ ਮੱਝ ਮਰੀ ਤਾਂ ਬਿਸ਼ਨੀਏ ਤੈਨੂੰ ਸਭ ਤੋਂ ਪਹਿਲਾਂ ਦੱਸਾਂਗੇ। ਅਸੀਂ ਕੋਈ ਚਿੱਟੇ ਦੇ ਵਪਾਰੀ ਨਹੀਂ, ਕਿਤੇ ਭੱਜ ਨਹੀਂ ਚੱਲੇ, ਨਾ ਹੀ ਕਿਸੇ ਤੋਂ ਡਰਦੇ ਹਾਂ, ਨਾ ਹੀ ਕਿਸੇ ਤੋਂ ਦਬਦੇ ਹਾਂ। ਤੇ ਦਬਦਾ ਕਿੱਥੇ ਹੈ, ਅਜਿਹਾ ਗੀਤ ਇੱਕ ਆਮ ਆਦਮੀ ਪਾਰਟੀ ਦੀਆਂ ਉਹਨਾਂ ਭੀੜਾਂ ਵਿੱਚ ਅਕਸਰ ਵੱਜਦਾ ਹੈ ਕਿ ਯਾਰ ਦਬਦਾ ਕਿੱਥੇ ਹੈ। ਤਾਂ ਇਸ ਦੇ ਵਿੱਚੋਂ ਹਲਕਾ ਫੁਲਕਾ ਹੰਕਾਰ ਵੀ ਨਜ਼ਰ ਆਉਂਦਾ ਹੈ। ਆਖਰ ਬਲਤੇਜ ਪੰਨੂ ਨੂੰ ਇਹ ਟਵੀਟ ਕਿਉਂ ਕਰਨਾ ਪੈ ਗਿਆ? ਆਖਰ ਕਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਦਬਾਇਆ ਜਾ ਰਿਹਾ, ਜਾਂ ਉਹਨਾਂ ਦੇ ਆਲੇ ਦੁਆਲੇ ਕੁਝ ਫਿਕਰ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਜਿਸ ਢੰਗ ਦੇ ਨਾਲ ਓਂਕਾਰ ਸਿੰਘ ਨੂੰ ਹਟਾਇਆ ਗਿਆ, ਜਿਸ ਢੰਗ ਦੇ ਨਾਲ ਨਵਨੀਤ ਵਧਵਾ ਨੂੰ ਹਟਾਇਆ ਗਿਆ, ਜਿਸ ਢੰਗ ਦੇ ਨਾਲ ਬਹੁਤ ਸਾਰੀਆਂ ਚਰਚਾਵਾਂ ਅਜਿਹੀਆਂ ਵੀ ਦਿਖਾਈ ਦਿੱਤੀਆਂ ਕਿ ਬਲਤੇਜ ਪੰਨੂ ਨੂੰ ਵੀ ਹਟਾਇਆ ਜਾ ਰਿਹਾ ਹੈ। ਇਸੇ ਕਰਕੇ ਉਹਨਾਂ ਨੇ ਇਹ ਸੰਵੇਦਨਾ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਤੇ ਇਸ ਸੰਵੇਦਨਾ ਦੇ ਵਿੱਚੋਂ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਦੋਂ ਮੱਝ ਮਰੀ ਤਾਂ ਉਹਨਾਂ ਵਿਰੋਧੀ ਸਿਆਸੀ ਧਿਰਾਂ ਨੂੰ ਦੱਸ ਦੇਵਾਂਗੇ, ਅਜਿਹੀਆਂ ਅਟਕਲਾਂ ਲਗਾਉਣ ਦੀ ਵਿਰੋਧੀ ਧਿਰਾਂ ਨੂੰ ਕੋਈ ਲੋੜ ਨਹੀਂ ਹੈ। ਤਾਂ ਇਸ ਮੱਝ ਦੇ ਵਿਅੰਗ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਦੇ ਆਲੇ ਦੁਆਲੇ ਵੀ ਇਹ ਵਿਅੰਗ ਢੁਕਵਾਂ ਠੀਕ ਲੱਗਦਾ ਵਿਖਾਈ ਦੇ ਰਿਹਾ, ਕਿਉਂਕਿ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਹੋ ਕੇ ਫੋਰਟਿਸ ਹਸਪਤਾਲ ਵਿਖੇ ਦਾਖਲ ਹੁੰਦੇ ਆ, ਜਦੋਂ ਉਹਨਾਂ ਦਾ ਕੋਈ ਹਾਲ ਚਾਲ ਪੁੱਛਣ ਨਹੀਂ ਆਉਂਦਾ, ਜਦੋਂ ਉਹਨਾਂ ਦੀ ਬਿਮਾਰੀ ਬਾਰੇ ਖੁੱਲ੍ਹ ਕੇ ਖੁਲਾਸਾ ਨਹੀਂ ਹੁੰਦਾ, ਤਾਂ ਇਸ ਗੱਲ ਨੂੰ ਲੈ ਕੇ ਵੀ ਚਰਚਾ ਦਿਖਾਈ ਦਿੱਤੀ ਸੀ ਕਿ ਇੱਕ ਗੁਰਦਾਸ ਮਾਨ ਦਾ ਗੀਤ ਹੈ ਜਿਸ ਦੇ ਵਿੱਚੋਂ ਸਾਫ਼ ਝਲਕਦਾ ਤੇ ਇੱਕ ਇਸ਼ਾਰਾ ਮਿਲਦਾ ਕਿ ਨਾ ਮੈਂ ਮਾਪਿਆਂ ਦੀ ਰਹੀ, ਨਾ ਮੈਂ ਸਹੁਰਿਆਂ ਦੀ ਹੋਈ, ਜਿੰਨਾ ਜ਼ਿੰਦਗੀ ਵਿੱਚ ਹੱਸੀ ਓਨਾ ਡੋਲੀ ਜਾਣ ਵੇਲੇ ਰੋਈ। ਤਾਂ ਅਜਿਹਾ ਗੀਤ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਢੁਕਦਾ ਨਜ਼ਰ ਆ ਰਿਹਾ ਹੈ ਕਿ ਤਿੰਨ ਸਾਲਾਂ ਦੇ ਇਸ ਵਕਫੇ ਦੇ ਵਿੱਚ ਇਸ ਸਰਕਾਰ ਦੇ ਵਿੱਚ ਨਾ ਤਾਂ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਬਣੇ, ਨਾ ਦਿੱਲੀ ਦੇ ਬਣੇ, ਤੇ ਦਿੱਲੀ ਦੀ ਹਾਈ ਕਮਾਂਡ ਨੇ ਜਿਸ ਢੰਗ ਦਾ ਅਹਿਸਾਸ ਪੰਜਾਬ ਦੇ ਮੁੱਖ ਮੰਤਰੀ ਨੂੰ ਕਰਵਾਇਆ ਜਾਂ ਇੱਕ ਗੱਲ ਦਾ ਇਸ਼ਾਰਾ ਹੋਇਆ ਕਿ ਵੱਡੀ ਤਬਦੀਲੀ ਵੱਲ ਪੰਜਾਬ ਵੱਧ ਸਕਦਾ। ਤਾਂ ਜਿਸ ਢੰਗ ਦੇ ਨਾਲ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ, ਜਿਸ ਢੰਗ ਦੇ ਨਾਲ ਉਹਨਾਂ ਦੇ ਚਹੇਤਿਆਂ ਨੂੰ ਹਟਾਇਆ ਜਾਣਾ, ਜਿਸ ਢੰਗ ਦੇ ਨਾਲ ਦਿੱਲੀ ਤੋਂ ਕੁਝ ਬਾਬੂਆਂ ਦਾ ਪੰਜਾਬ ਦੀ ਸਿਆਸਤ ਦੇ ਵਿੱਚ, ਸਰਕਾਰ ਦੇ ਵਿੱਚ ਦਖਲ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਦਿਖਾਈ ਦਿੱਤੀਆਂ, ਤਾਂ ਪੰਜਾਬ ਦੇ ਮੁੱਖ ਮੰਤਰੀ ਘਿਰਦੇ ਜਾ ਰਹੇ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਦੁਆਲੇ ਅਜਿਹੀਆਂ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਭਗਵੰਤ ਮਾਨ ਦੋ ਤਿੰਨ ਮਹੀਨਿਆਂ ਤੋਂ ਵੱਧ ਤੋਂ ਵੱਧ ਛੇ ਕੁ ਮਹੀਨਿਆਂ ਦੇ ਪੰਜਾਬ ਦੇ ਮੁੱਖ ਮੰਤਰੀ ਹੋ ਸਕਦੇ ਆ, ਕਿਉਂਕਿ ਥੋੜਾ ਉਹਨਾਂ ਨੂੰ ਅਹਿਸਾਸ ਦਿੱਲੀ ਹਾਈ ਕਮਾਂਡ ਨੇ ਕਰਵਾ ਦਿੱਤਾ ਹੈ, ਕਿਉਂਕਿ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਜਿਸ ਢੰਗ ਦੇ ਨਾਲ ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਪਰਖ ਕੇ ਆਮ ਆਦਮੀ ਪਾਰਟੀ ਦੀ ਪਰਖ ਦੇ ਤਹਿਤ ਹੀ ਉਹਨਾਂ ਨੂੰ ਸੱਤਾ ਵਿੱਚ ਲਿਆਂਦਾ ਸੀ, ਤਾਂ ਉਸ ਦਾ ਇੱਕ ਵੱਡਾ ਪ੍ਰਭਾਵ ਗੁਆਂਢੀ ਸੂਬਿਆਂ ਤੇ ਵੀ ਪੈ ਸਕਦਾ ਸੀ, ਜੇ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਆਪਣੀ ਕਾਰਗੁਜ਼ਾਰੀ ਨੂੰ, ਆਪਣੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਬਿਹਤਰ ਢੰਗ ਦੇ ਨਾਲ ਬਣਾਇਆ ਹੁੰਦਾ। ਆਖਰ ਬਹੁਤ ਸਾਰੀਆਂ ਚਰਚਾਵਾਂ, ਬਹੁਤ ਸਾਰੀਆਂ ਵਿਵਾਦਾਂ ਦੇ ਨਾਲ ਜੁੜੇ ਰਹੇ ਭਗਵੰਤ ਮਾਨ। ਜਿਸ ਢੰਗ ਦੇ ਨਾਲ ਭਗਵੰਤ ਮਾਨ ਇਹਨਾਂ ਵਿਵਾਦਾਂ ਦੇ ਵਿੱਚ ਉਲਝਦੇ ਚਲੇ ਗਏ, ਹਾਈ ਕਮਾਂਡ ਨੂੰ ਖੁਸ਼ ਕਰਨ ਨੂੰ ਲੈ ਕੇ ਜਿਸ ਢੰਗ ਦੇ ਨਾਲ ਜੋ ਕਰਨਾ ਸੀ, ਜੋ ਕਰ ਸਕਦੇ ਸੀ, ਕਿਉਂਕਿ ਸਿਆਸਤ ਦੇ ਵਿੱਚ ਵੀ ਚਮਚਾਗਿਰੀ ਸਿਰੇ ਦੀ ਹੁੰਦੀ ਹੈ, ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਆਪਣੀ ਪੰਜਾਬ ਦੀ ਖੁਦਮੁਖਤਿਆਰੀ ਨੂੰ ਛੱਡ ਕੇ ਲਿਫਦੇ ਜਾ ਰਹੇ ਸਨ ਦਿੱਲੀ ਹਾਈ ਕਮਾਂਡ ਅੱਗੇ, ਤਾਂ ਪੰਜਾਬ ਦੇ ਲੋਕ ਇਹ ਸਾਰਾ ਕੁਝ ਵੇਖ ਰਹੇ ਸੀ। ਪਰੰਤੂ ਹੁਣ ਜਿਹੜਾ ਖਮਿਆਜਾ ਪੰਜਾਬ ਦੇ ਮੁੱਖ ਮੰਤਰੀ ਨੂੰ ਭੁਗਤਣਾ ਪੈ ਸਕਦਾ, ਜਿਹੜੀਆਂ ਗੱਲਾਂ ਦਾ ਸੇਕ ਭਗਵੰਤ ਮਾਨ ਨੂੰ ਲੱਗ ਸਕਦਾ ਹੈ, ਉਸਦਾ ਸਭ ਤੋਂ ਅਹਿਮ ਕਾਰਨ ਇਹ ਹੈ ਕਿ ਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਠੀਕ ਹੁੰਦੀ ਤਾਂ ਉਸ ਦਾ ਇੱਕ ਪ੍ਰਭਾਵ ਹਰਿਆਣਾ ਦੀ ਸਿਆਸਤ ਤੇ ਪੈਣਾ ਸੀ ਤੇ ਇੱਕ ਕੜੀ ਜੁੜਨੀ ਸੀ। ਪੰਜਾਬ, ਹਰਿਆਣਾ ਤੇ ਦਿੱਲੀ ਤੇ ਤਿੰਨ ਸੂਬਿਆਂ ਦੇ ਵਿੱਚ ਇੱਕ ਵੱਡੀ ਆਮ ਆਦਮੀ ਪਾਰਟੀ ਦਾ ਉਭਾਰ ਤੇ ਸ਼ਕਤੀ ਦਾ ਉਭਾਰ ਵੀ ਦਿਖਾਈ ਦੇਣਾ ਸੀ, ਪਰੰਤੂ ਅਜਿਹਾ ਕੁਝ ਹੁੰਦਾ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਵਿੱਚ ਦਿਖਾਈ ਨਹੀਂ ਦਿੱਤਾ। ਇਸੇ ਕਰਕੇ ਕੁਝ ਨਾਰਾਜ਼ਗੀ ਜਿਹੜੀ ਹੈ ਕੇਜਰੀਵਾਲ ਦੀ ਭਗਵੰਤ ਮਾਨ ਦੇ ਨਾਲ ਦਿਖਾਈ ਦੇ ਰਹੀ ਹੈ। ਉਸ ਦਾ ਸਭ ਤੋਂ ਅਹਿਮ ਕਾਰਨ ਇਹੀ ਰਿਹਾ ਕਿ ਜੇ ਪੰਜਾਬ ਦੇ ਵਿੱਚ ਸਰਕਾਰ ਕੋਈ ਚੰਗਾ ਪ੍ਰਦਰਸ਼ਨ ਕਰਦੀ ਤਾਂ ਹਰਿਆਣੇ ਦੇ ਵਿੱਚ ਉਸ ਦਾ ਪ੍ਰਭਾਵ ਜਾਣਾ ਸੀ, ਤਾਂ ਹਰਿਆਣਾ ਵਿਧਾਨ ਸਭਾ ਦੇ ਵਿੱਚ ਕੁਝ ਸੀਟਾਂ ਆਮ ਆਦਮੀ ਪਾਰਟੀ ਨੇ ਹਥਿਆ ਲੈਣੀਆਂ ਸਨ। ਇੱਥੋਂ ਤੱਕ ਕਿ ਸਰਕਾਰ ਤੇ ਕਾਬਜ ਵੀ ਹੋ ਸਕਦੀ ਸੀ ਆਮ ਆਦਮੀ ਪਾਰਟੀ, ਪਰੰਤੂ ਅਰਵਿੰਦ ਕੇਜਰੀਵਾਲ ਦੇ ਸੁਪਨਿਆਂ ਦਾ ਟੁੱਟ ਜਾਣਾ ਉਸ ਮੁੰਗੇਰੀ ਲਾਲ ਦੇ ਸੁਪਨਿਆਂ ਵਰਗਾ ਹੀ ਰਿਹਾ, ਕਿਉਂਕਿ ਉਹਨਾਂ ਨੇ ਲੰਬੇ ਪੱਧਰ ਤੇ ਸੋਚਿਆ ਸੀ ਕਿ ਕਿਸ ਤਰ੍ਹਾਂ ਆਲ ਇੰਡੀਆ ਨਾਂ ਦੇ ਗੱਠਜੋੜ ਵਿੱਚ ਸ਼ਾਮਲ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਸਫ਼ਰ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਦਿੱਲੀ ਤੋਂ ਹਰਿਆਣਾ, ਪੰਜਾਬ ਦੇ ਤਿੰਨ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਬਣਾਈ ਜਾ ਸਕਦੀ ਹੈ। ਤਾਂ ਅਜਿਹੀਆਂ ਚਰਚਾਵਾਂ ਦੇ ਚੱਲਦਿਆਂ ਪੰਜਾਬ ਦੇ ਲੋਕ ਜਿਹੜੇ ਆ ਉਹ ਸਰਕਾਰ ਨੂੰ ਦੇਖ ਰਹੇ ਆ, ਪਰਖ ਰਹੇ ਆ ਤੇ ਬਹੁਤ ਸਾਰੀਆਂ ਚਰਚਾਵਾਂ ਦੇ ਨਾਲ ਇਸ ਗੱਲ ਦੀ ਉਡੀਕ ਦੇ ਵਿੱਚ, ਇਸ ਜਗਿਆਸਾ ਦੇ ਵਿੱਚ ਰਹਿੰਦੇ ਆ ਕਿ ਹੁਣੇ ਹੋਇਆ ਹੁਣੇ ਹੋਇਆ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਵੱਡਾ ਧਮਾਕਾ। ਤਾਂ ਮੰਨਣਾ ਪਏਗਾ ਕਿ ਅਜਿਹੇ ਧਮਾਕੇ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਵੀ ਹੋ ਸਕਦੇ ਆ। ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਵਿੱਚ ਅਸ਼ੋਕ ਤੰਵਰ ਨੂੰ ਭੁਪਿੰਦਰ ਹੁੱਡਾ ਲੈ ਕੇ ਆਏ ਆ, ਤਾਂ ਇਸੇ ਤਰ੍ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਅਜਿਹੇ ਵਿਅਕਤੀ ਦੀ ਵੀ ਵਾਪਸੀ ਹੋਣ ਜਾ ਰਹੀ ਹੈ ਜਿਨ੍ਹਾਂ ਦਾ ਨਾਮ ਹੈ ਸੁਨੀਲ ਜਾਖੜ।
ਜਿਨ੍ਹਾਂ ਨੂੰ ਲੈ ਕੇ ਆ ਰਿਹਾ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ। ਚੰਨੀ ਕਰਕੇ ਹੀ ਸੁਨੀਲ ਜਾਖੜ ਨੇ ਕਾਂਗਰਸ ਛੱਡੀ, ਕਿਉਂਕਿ ਮੁੱਖ ਮੰਤਰੀ ਬਣਨ ਦਾ ਸੁਪਨਾ ਬਹੁਤ ਸਾਰੇ ਕਾਂਗਰਸੀ ਲੀਡਰਾਂ ਨੇ ਸੰਜੋਇਆ, ਬੁਣਿਆ, ਪਰੰਤੂ ਕੋਈ ਵੀ ਸਿਰੇ ਨਾ ਚੜ੍ਹਿਆ ਤੇ ਉਸ ਦੇ ਵਿੱਚੋਂ ਨਿਕਲ ਕੇ ਆਏ ਚਰਨਜੀਤ ਚੰਨੀ, ਤਾਂ ਸੁਨੀਲ ਜਾਖੜ ਨੂੰ ਵੱਡਾ ਝਟਕਾ ਲੱਗਾ ਸੀ। ਕੈਪਟਨ ਅਮਰਿੰਦਰ ਦੇ ਨਾਲ ਹੀ ਜਾਣਾ ਉਹਨਾਂ ਨੇ ਠੀਕ ਸਮਝਿਆ। ਇੱਕ ਵੱਡੀ ਲੌਬੀ ਕਾਂਗਰਸ ਚੋਂ ਨਿਕਲ ਕੇ ਭਾਜਪਾ ਦੇ ਨਾਲ ਜੁੜੀ ਤੇ ਹੁਣ ਭਾਜਪਾ ਦੀ ਸੋਚ, ਭਾਜਪਾ ਦੀਆਂ ਨੀਤੀਆਂ ਜਦੋਂ ਸੁਨੀਲ ਜਾਖੜ ਨੂੰ ਪਸੰਦ ਨਹੀਂ ਆ ਰਹੀਆਂ, ਤਾਂ ਇਸੇ ਕਰਕੇ ਜੂਨ ਮਹੀਨੇ ਉਹਨਾਂ ਨੇ ਜੈ ਪ੍ਰਕਾਸ਼ ਨੱਡਾ ਤੱਕ ਅਸਤੀਫਾ ਦਿੱਤਾ ਕਿ ਗੱਲ ਇਸ ਢੰਗ ਦੀ ਬਣਦੀ ਵਿਖਾਈ ਨਹੀਂ ਦੇ ਰਹੀ। ਇਸੇ ਕਰਕੇ ਹੁਣ ਭਾਜਪਾ ਨੇ ਵੀ ਹੁਣ ਜਿਮਨੀ ਚੋਣਾਂ ਨੂੰ ਲੈ ਕੇ ਜਿਹੜੀ ਤਿਆਰੀ ਕੀਤੀ ਹੈ, ਸੁਨੀਲ ਜਾਖੜ ਤੋਂ ਬਗੈਰ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਭਾਜਪਾ ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ? ਕੇਵਲ ਸਿੰਘ ਢਿੱਲੋਂ ਦਾ ਜ਼ਿਕਰ ਹੋ ਰਿਹਾ ਹੈ ਬਰਨਾਲੇ ਤੋਂ, ਮਨਪ੍ਰੀਤ ਸਿੰਘ ਬਾਦਲ ਦਾ ਜ਼ਿਕਰ ਹੋ ਰਿਹਾ, ਇਸੇ ਤਰ੍ਹਾਂ ਤਰੁਣ ਚੁੱਘ ਦਾ ਜ਼ਿਕਰ ਹੋ ਰਿਹਾ, ਇਸੇ ਤਰ੍ਹਾਂ ਸੁਭਾਸ਼ ਸ਼ਰਮਾ ਦਾ ਜ਼ਿਕਰ ਹੋ ਰਿਹਾ ਹੈ। ਇੱਕ ਵੱਡੀ ਕਤਾਰ ਭਾਜਪਾ ਦੇ ਉਹਨਾਂ ਆਗੂਆਂ ਦੀ ਦਿਖਾਈ ਦੇ ਰਹੀ ਹੈ ਜਿਹੜੇ ਪੰਜਾਬ ਭਾਜਪਾ ਲਈ ਤਰਲੋ ਮੱਛੀ ਹੋ ਰਿਹਾ। ਸੁਨੀਲ ਜਾਖੜ ਇਸ ਮਸਲੇ ਦੇ ਵਿੱਚ ਚੁੱਪ ਦਿਖਾਈ ਦੇ ਰਿਹਾ। ਕਿਹਾ ਜਾ ਰਿਹਾ ਕਿ ਚਰਨਜੀਤ ਚੰਨੀ ਨਾਲ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ ਨੇ, ਤਾਂ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਸੁਨੀਲ ਜਾਖੜ ਦੀ ਚੁੱਪ ਟੁੱਟਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਫਿਲਹਾਲ ਹਾਲਾਤ ਬਹੁਤੇ ਚੰਗੇ ਸਾਜ਼ਗਾਰ ਵਿਖਾਈ ਨਹੀਂ ਦਿੰਦੇ। ਬਹੁਤ ਸਾਰੀਆਂ ਅਜਿਹੀਆਂ ਕਿਆਸਰਾਈਆਂ ਸਿਆਸਤ ਦੇ ਵਿੱਚ ਜਿਹੜੀਆਂ ਲੱਗਦੀਆਂ ਵਿਖਾਈ ਦੇ ਰਹੀਆਂ ਤੇ ਮੌਜੂਦਾ ਦੌਰ ਅੰਦਰ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਸਵਾਲ ਖੜ੍ਹੇ ਹੋ ਰਹੇ ਆ ਕਿ ਜਿਸ ਤਰ੍ਹਾਂ ਦਾ ਹੰਗਾਮਾ ਕਾਗਜ਼ ਭਰਨ ਵੇਲੇ ਤੇ ਜਿਸ ਢੰਗ ਨਾਲ ਕਾਗਜ਼ ਰੱਦ ਕੀਤੇ ਗਏ ਹੈ, ਤੇ ਇੱਥੇ ਬਿਕਰਮ ਮਜੀਠੀਆ ਸਮੇਤ ਬਹੁਤ ਸਾਰੇ ਸਿਆਸੀ ਆਗੂਆਂ ਨੇ ਸਵਾਲ ਖੜ੍ਹੇ ਕੀਤੇ ਹੈ ਕਿ ਇਤਰਾਜ਼ ਕਾਹਦੇ, ਜੇ ਇਤਰਾਜ਼ ਕੀਤੇ ਗਏ ਹੈ ਜਾਂ ਕਾਗਜ਼ ਰੱਦ ਕੀਤੇ ਗਏ ਹੈ, ਇੱਥੇ ਅਧਿਕਾਰੀ ਤੇ ਸਰਕਾਰ ਦੱਸੇ ਕਿ ਆਖਰ ਸਕੂਟਨੀ ਵੇਲੇ ਕਿਸ ਤਰ੍ਹਾਂ ਦੇ ਇਤਰਾਜ਼ ਆਏ ਹੈ, ਉਸ ਦੇ ਉੱਤੇ ਸਪਸ਼ਟਤਾ ਕਿੱਥੇ ਹੈ, ਉਸ ਉੱਤੇ ਕੰਧ ਦੇ ਉੱਤੇ ਲਟਕੀਆਂ ਉਹ ਲਿਸਟਾਂ ਕਿੱਥੇ ਹੈ। ਅਜਿਹੇ ਸਵਾਲ ਬਿਕਰਮ ਮਜੀਠੀਆ ਨੇ ਕੀਤੇ ਹੈ। ਪੰਚਾਇਤੀ ਚੋਣਾਂ ਦੇ ਇਸ ਮਾਹੌਲ ਦੇ ਵਿੱਚ ਤਰਨ ਤਾਰਨ ਦੇ ਪੱਟੀ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਰਾਜਵਿੰਦਰ ਸਿੰਘ ਦਾ ਕਤਲ ਹੋਇਆ ਹੈ ਤੇ ਉਸ ਕਤਲ ਨੂੰ ਲੈ ਕੇ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਇੱਕ ਵਾਰ ਫੇਰ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹੀ ਵਿਖਾਈ ਦਿੰਦੀ ਨਜ਼ਰ ਆ ਰਹੀ ਹੈ।